ਕਿ ਕਹਿੰਦੇ ਕਿ ਐਦਾਂ ਦਾ ਕੋਈ ਫਲ ਵਾ ਜਿਹੜਾ ਅਸੀਂ ਖਾ ਨਹੀਂ ਸਕਦੇ, ਐਦਾਂ ਦਾ ਕਿਹੜਾ ਫਲ ਹੋਏਗਾ?
जूस पी सकते हैं उसका।
जूस पी सकते हैं उसका।
ਨਾਰੀਅਲ ਪਾਣੀ।
ਕਿੱਦਾਂ ਲੱਗਦਾ ਨਾਰੀਅਲ? ਆਪਾਂ ਪੀ ਲੈਂਦੇ ਆ,
ਖਾ ਨਹੀਂ ਸਕਦੇ।
ਪਰ ਆਪਾਂ ਖਾ ਵੀ ਨਹੀਂ ਸਕਦੇ, ਪੀ ਵੀ ਨਹੀਂ ਸਕਦੇ। ਫਲ ਦਾ ਨਾਮ ਦੱਸਣਾ। ਤੁਸੀਂ ਲਾਓ ਤਾਂ ਗੈਸ।
ਮੈਂ ਤਾਂ ਲਾ ਰਿਹਾ, ਮੇਰੇ ਦਿਮਾਗ 'ਚ ਆਉਂਦਾ ਨਹੀਂ, ਦਿਮਾਗ 'ਚ ਆਉਂਦਾ ਨਹੀਂ।
ਤੁਸੀਂ ਤਾਂ ਫਲਾਂ ਦੀ ਰੇਹੜੀ ਲਗਾਉਂਦੇ ਹੋ।
ਮੈਂ ਅੱਜ ਹੀ ਆਇਆ ਜੀ, ਮੈਨੂੰ ਨਹੀਂ ਪਤਾ ਜੀ।
जंगली फल।
ਜੰਗਲੀ ਫਲ, ਇਹ ਕਿੱਦਾਂ ਦਾ ਫਲ ਹੁੰਦਾ? ਇਹਦੇ ਬਾਰੇ ਤਾਂ ਮੈਨੂੰ ਵੀ ਨਹੀਂ ਪਤਾ।
जो पेड़ पे लगते हैं, जो लंगूर खाते हैं, जो लंगूर खाते हैं।
ਜਿਹੜਾ ਫਲ ਅਸੀਂ ਨਹੀਂ ਖਾ ਸਕਦੇ, ਪਰ ਉਹ ਫਲ ਹੈ।
ਹਾਂ ਜੀ। ਵੀ ਇਹ ਤਾਂ ਸਵਾਲ ਦਾ ਜਵਾਬ ਨਹੀਂ ਦੇ ਪਾਏ। ਅਗਰ ਤੁਸੀਂ ਗੈਸ ਮਾਰ ਸਕਦੇ ਹੋ ਤਾਂ ਹੁਣੇ ਹੀ ਕਮੈਂਟ ਕਰਕੇ ਜਲਦੀ ਜਲਦੀ ਦੱਸ ਦਿਓ। ਸੋ ਕੀ ਹਾਲ ਹੈ?
ਹਾਂਜੀ, ਵਧੀਆ ਜੀ।
ਕਿੱਧਰ ਜਾ ਰਹੇ ਹੋ?
ਬਸ ਲੁਧਿਆਣਾ।
ਓਕੇ, ਇੱਕ ਸਵਾਲ ਹੈ ਤੁਹਾਡੇ ਲਈ।
ਹਾਂਜੀ।
ਆਪਾਂ ਫਲ ਖਾਂਦੇ ਆ, ਕੋਈ ਐਦਾਂ ਦਾ ਫਲ ਵੀ ਹੈ ਜਿਹਨੂੰ ਆਪਾਂ ਖਾ ਨਹੀਂ ਸਕਦੇ? ਨਾਮ ਦੱਸ ਸਕਦੇ ਆ ਕੋਈ ਐਦਾਂ ਦੇ ਫਲ ਦਾ?
ਜਿਹੜਾ ਫਲ ਅਸੀਂ ਨਹੀਂ ਖਾ ਸਕਦੇ, ਪਰ ਉਹ ਫਲ ਹੈ।
ਹਾਂ ਜੀ। ਕੋਈ ਗੈਸ ਕਰਨਾ। ਕਿਹੜੀ ਕਲਾਸ 'ਚ ਪੜ੍ਹਦੇ ਹੋ?
8।
8th ਦੇ ਵਿੱਚ। ਕੋਈ ਚੱਲ ਰਿਹਾ ਦਿਮਾਗ, ਐਦਾਂ ਦਾ ਕਿਹੜਾ ਫਲ ਹੋਊਗਾ? ਸਾਰੇ ਫਲ ਤਾਂ ਆਪਾਂ ਖਾ ਲਈਦੇ ਆ, ਕਿਹੜਾ ਐਦਾਂ ਦਾ ਫਲ ਹੋਊਗਾ, ਉਹਦਾ ਨਾਮ ਦੱਸਣਾ ਵਾ ਜਿਹੜਾ ਆਪਾਂ ਖਾ ਹੀ ਨਹੀਂ ਸਕਦੇ।
जंगली फल।
ਜੰਗਲੀ ਫਲ, ਇਹ ਕਿੱਦਾਂ ਦਾ ਫਲ ਹੁੰਦਾ? ਇਹਦੇ ਬਾਰੇ ਤਾਂ ਮੈਨੂੰ ਵੀ ਨਹੀਂ ਪਤਾ।
जो पेड़ पे लगते हैं, जो लंगूर खाते हैं।
ਲੰਗੂਰ ਖਾਤੇ ਆ, ਹਮ ਨਹੀਂ ਖਾ ਸਕਦੇ। ਇਨਸਾਨਾਂ ਦੀ ਗੱਲ ਕਰਦੇ ਆ ਆਪਾਂ, ਅਸੀਂ ਕਿਹੜਾ ਨਹੀਂ ਖਾ ਸਕਦੇ, ਐਦਾਂ ਦਾ ਕਿਹੜੇ ਫਲ ਦਾ ਨਾਮ ਆ? ਤੁਸੀਂ ਦੱਸਣਾ ਕੁਛ ਹੈ? ਤੁਸੀਂ ਦੱਸ ਸਕਦੇ ਆ? ਗੈਸ ਕਰੋ ਤਾਂ, ਰੇਹੜੀ ਦੇ ਕੋਲ ਹੀ ਖੜੇ ਆ ਤੁਸੀਂ।
<laughs> ਹਾਂ, ਨਹੀਂ, ਕੋਈ ਆਈਡੀਆ ਨਹੀਂ ਲੱਗ ਰਿਹਾ।
ਫਿਰ ਵੀ ਕੋਈ ਨਾਮ ਆਂਦਾ ਹੋਵੇ ਦਿਮਾਗ 'ਚ, ਗੈਸ ਹੀ ਕਰ ਦੋ, ਫਿਰ ਕੀ ਹੋ ਗਿਆ ਜੇ ਗਲਤ ਹੋ ਗਿਆ?
ਨਹੀਂ, ਗੈਸ ਹੋ ਹੀ ਨਹੀਂ ਰਿਹਾ। ਕੋਈ ਨਾਮ ਹੋਏਗਾ ਤਾਂ ਹੀ ਗੈਸ ਹੋਏਗਾ। ਨਹੀਂ, ਫਿਲਹਾਲ ਨਹੀਂ।
ਕੋਈ ਵੀ ਫਲ, ਪਿੱਛੇ ਫਲ ਪੈਂਦਾ ਹੋਵੇ ਜਾਂ ਕਿੱਦਾਂ ਕੋਈ ਫਲ ਖਾ ਹੀ ਨਹੀਂ ਸਕਦੇ ਆਪਾਂ। ਨਹੀਂ?
ਨਹੀਂ ਆਈਡੀਆ।
ਬਈ ਇਹ ਤਾਂ ਨਹੀਂ ਦੇ ਪਾਏ। ਆਪਾਂ ਫਲ ਫਰੂਟ ਖਾਂਦੇ ਆ, ਖਾਦੇ ਕਦੇ?
ਹਾਂਜੀ।
ਕਿੰਨੇ ਕੁ ਫਲ ਖਾ ਲੈਂਦੇ ਹੋ?
ਖਾ ਲੈਂਦੇ।
ਮੌਸਮ ਦੇ ਹਿਸਾਬ ਨਾਲ ਚੇਂਜ ਹੁੰਦੇ ਆ। ਕੋਈ ਐਦਾਂ ਦਾ ਫਲ ਵੀ ਹੈ ਜਿਹੜਾ ਆਪਾਂ ਖਾ ਹੀ ਨਹੀਂ ਸਕਦੇ? ਗੈਸ ਲਗਾਓ, ਗੈਸ ਵਾਲਾ ਪ੍ਰਸ਼ਨ ਹੈ। ਰੇਹੜੀਆਂ ਸਾਡੇ ਆਲੇ ਦੁਆਲੇ ਆ, ਕੀ ਹੋ ਸਕਦਾ ਐਦਾਂ ਦਾ ਫਲ ਦਾ ਨਾਮ? ਇਹੀ ਫਲ ਆ ਜਾਂ ਕੋਈ ਹੋਰ ਫਲ ਆ? ਕੋਈ ਗੈਸ ਲਗਾ ਦਿਓ, ਕੋਈ ਗਲਤ ਹੋ ਗਿਆ ਫਿਰ ਕੀ ਹੋ ਗਿਆ?
मैंगो, क्योंकि मैंगो अभी सर्दियों में नहीं आते।
ਉੱਚੀ ਬੋਲੋ। ਮੈਂਗੋ ਤਾਂ ਆਪਾਂ ਖਾ ਲਈਦਾ, ਭਾਵੇਂ ਹੁਣ ਨਹੀਂ ਖਾਂਦੇ, ਮਗਰੋਂ ਖਾ ਲਾਂਗੇ।
ਨਾਰੀਅਲ ਪਾਣੀ। ਨਾਰੀਅਲ ਪਾਣੀ। ਨਾਰੀਅਲ ਪਾਣੀ।
ਕਿੱਦਾਂ ਲੱਗਦਾ ਨਾਰੀਅਲ? ਆਪਾਂ ਪੀ ਲੈਂਦੇ ਆ,
ਖਾ ਨਹੀਂ ਸਕਦੇ।
ਪਰ ਆਪਾਂ ਖਾ ਵੀ ਨਹੀਂ ਸਕਦੇ, ਪੀ ਵੀ ਨਹੀਂ ਸਕਦੇ। ਫਲ ਦਾ ਨਾਮ ਦੱਸਣਾ।
ਇਹਨੇ ਆਪਣੇ ਅੰਦਰ ਹੀ ਨਹੀਂ ਸੁੱਟ ਸਕਦੇ ਉਹਨੂੰ। ਤੁਸੀਂ ਕੀ ਗੈਸ ਲਗਾਇਆ?
ਪਤਾ ਨਹੀਂ, ਅਸੀਂ ਵੀ ਇਹੀ ਲਾਇਆ।
ਕੀ?
ਨਾਰੀਅਲ।
ਨਾਰੀਅਲ। ਤੁਸੀਂ?
ਨਹੀਂ, ਠੀਕ।
ਕੁਛ ਆਂਦਾ ਹੋਵੇ ਮਾਈਂਡ 'ਚ। ਤੁਸੀਂ ਅੰਕਲ ਜੀ ਲਗਾਉਣਾ ਚਾਹੋਗੇ?
ਨਹੀਂ, ਆਉਂਦਾ ਨਹੀਂ ਕੁਝ ਦਿਮਾਗ 'ਚ।
ਫਿਰ ਵੀ ਕੋਈ ਗੈਸ?
ਨਹੀਂ, ਆ ਨਹੀਂ ਰਿਹਾ ਕੋਈ ਦਿਮਾਗ 'ਚ ਇਹੋ ਜਿਹੀ ਗੱਲ।
ਕੋਈ ਜ਼ਰੂਰੀ ਨਹੀਂ ਕੋਈ ਫਲ ਵਾ, ਕੋਈ ਨਾਮ ਪਿੱਛੇ ਪੈ ਸਕਦਾ, ਕੋਈ ਵੀ ਇਦਾਂ ਦਾ ਫਲ ਹੋ ਸਕਦਾ।
ਕੁਛ ਹੈ ਨਹੀਂ ਇਸ ਤਰ੍ਹਾਂ। ਆਹੋ, ਕੋਈ ਪੈ ਤਾਂ ਸਕਦਾ, ਪਰ ਮੈਂ ਉਹੀ ਸੋਚ ਰਿਹਾ ਵੀ ਕੋਈ ਇਸ ਤਰ੍ਹਾਂ ਦਾ ਹੋਏਗਾ ਜਿਹੜਾ ਨਾਮ
ਦਿਮਾਗ ਦੇ ਘੋੜੇ ਤੇਜ਼ ਦੌੜਾ ਕੇ ਦੇਖੋ ਤਾਂ ਸ਼ਾਇਦ ਆ ਜਾਵੇ।
ਨਹੀਂ ਆ ਨਹੀਂ ਰਿਹਾ।
ਨਹੀਂ ਆ ਰਿਹਾ, ਕੋਈ ਨਹੀਂ।
ਫਰੂਟਸ ਦੇ ਵਿੱਚ ਤਾਂ ਅਸੀਂ ਨਹੀਂ ਕਹਿ ਸਕਦੇ, ਬਟ ਤੁਸੀਂ ਇਦਾਂ ਦਾ ਫਲ ਕਿਹਾ ਜਿਹੜਾ ਅਸੀਂ ਨਹੀਂ ਖਾ ਸਕਦੇ। ਇੱਕ ਤਾਂ ਹੋ ਗਿਆ ਰਾਸ਼ੀ ਫਲ, ਠੀਕ ਹੈ ਨਾ? ਹੋਰ ਅਸੀਂ ਗੈਸ ਕਰ ਸਕਦੇ ਹਾਂ, ਹੋਰ ਫਲ ਕਿਹੜਾ ਹੋ ਸਕਦਾ ਆ?
ਕੋਸ਼ਿਸ਼ ਕੀਤੀ ਆ ਤੁਸੀਂ, ਤੁਹਾਡੀ ਕੋਸ਼ਿਸ਼ ਨੂੰ ਆਪਾਂ ਐਪਰੀਸ਼ੀਏਟ ਕਰਦੇ ਹਾਂ।
ਹਾਂਜੀ, ਹੋਰ ਹੈ ਕੋਈ ਫਲ? ਕਿਸ ਦੇ ਪਿੱਛੇ ਫਲ ਲੱਗਦਾ?
ਟਿਕ ਟਿਕ 1 2 3।
ਹੋਰ ਫਲ ਕਿਹੜਾ ਹੋ ਸਕਦਾ?
ਬਈ ਲੱਗਦਾ ਨਹੀਂ ਹੋ ਪਾਏਗਾ। ਕਿਵੇਂ ਹੋ, ਠੀਕ ਠਾਕ ਹੋ?
ਯੈਸ।
ਸ਼ਾਪਿੰਗ ਕਰ ਰਹੇ ਹੋ?
ਜੂਸ ਪੀਣੇ ਆਏ।
ਲੱਗਦਾ ਜੂਸ ਪੀਣ ਆਏ ਹੋ, ਠੀਕ ਹੈ। ਇੱਕ ਸਵਾਲ ਹੈ ਕਿ ਕਹਿੰਦੇ ਕਿ ਐਦਾਂ ਦਾ ਕੋਈ ਫਲ ਵਾ ਜਿਹੜਾ ਅਸੀਂ ਖਾ ਨਹੀਂ ਸਕਦੇ, ਐਦਾਂ ਦਾ ਕਿਹੜਾ ਫਲ ਹੋਏਗਾ?
खा नहीं सकते?
ਹਾਂ, ਸਾਡੇ ਸਾਹਮਣੇ ਤਾਂ ਫਲਾਂ ਦੀ ਰੇਹੜੀ ਲੱਗੀ ਹੋਈ ਹੈ। ਲਾਓ ਜਰਾ ਦਿਮਾਗ।
जूस पी सकते हैं उसका।
ਜੂਸ ਪੀ ਸਕਦੇ ਆ, ਪਰ ਫਲ ਜਿਹੜਾ ਵਾ ਉਹ ਖਾ ਹੀ ਨਹੀਂ ਸਕਦੇ। ਫਿਰ ਜੇ ਖਾ ਨਹੀਂ ਸਕਦੇ ਤਾਂ ਜੂਸ ਵੀ ਕਿੱਦਾਂ ਕੱਢਣਾ?
ये एक है ही है।
ਇਹ ਸਾਰੇ ਫਲ ਹੈਗੇ ਆ ਜਿਨ੍ਹਾਂ ਨੂੰ ਆਪਾਂ ਖਾ ਸਕਦੇ। ਕੋਈ ਐਦਾਂ ਦਾ ਫਲ ਦੱਸੋ ਜਿਹਨੂੰ ਨਹੀਂ।
सकते हैं।
ਤੁਹਾਨੂੰ ਲੱਗਦਾ ਕੁਝ? ਗੈਸ ਮਾਰੋ ਤਾਂ। ਕੋਈ ਫਲ ਆ ਜਿਹੜਾ ਆਪਾਂ ਖਾ ਨਹੀਂ ਸਕਦੇ, ਭਾਵੇਂ ਗਰਮੀਆਂ ਹੋਣ ਭਾਵੇਂ ਸਰਦੀਆਂ ਹੋਣ, ਕੀ ਹੋ ਸਕਦਾ?
ਫਲ ਤਾਂ ਜੀ ਜਿਹੜਾ ਇਹਦਾ ਨਾਮ ਆ, ਵੈਸੇ ਇਹ ਖਾ ਨਹੀਂ ਸਕਦੇ, ਅਸੀਂ ਪੀ ਸਕਦੇ ਹਾਂ।
ਠੀਕ ਹੈ, ਇਹਦਾ ਨਾਮ ਕੀ ਆ?
ਇਹ ਹੈਗਾ ਆ
नारियल। नारियल पानी।
ਹਾਂਜੀ, ਨਾਰੀਅਲ ਪਾਣੀ ਇਹਨੂੰ ਕਹਿ ਦਿੰਦੇ। ਇਹ ਖਾ ਨਹੀਂ ਸਕਦੇ, ਇਹਨੂੰ ਅਸੀਂ ਪੀ ਸਕਦੇ ਹਾਂ।
ਪਰ ਐਦਾਂ ਦਾ ਫਲ ਵਾ ਜਿਹਨੂੰ ਆਪਾਂ ਖਾ ਹੀ ਨਹੀਂ ਸਕਦੇ, ਨਾ ਉਹਦਾ ਜੂਸ ਕੱਢ ਸਕਦੇ ਆ ਨਾ ਉਹਨੂੰ ਪੀ ਸਕਦੇ ਆ। ਐਦਾਂ ਦਾ ਕਿਹੜਾ ਫਲ ਹੋਊਗਾ? ਹੈਗਾ ਉਹ ਫਲ ਹੀ ਆ।
ਫਲ ਉਹ ਇਦਾਂ ਦਾ ਫਲ ਸੋਚਣਾ ਪੈਣਾ।
ਠੀਕ ਹੈ। ਸੋ ਬਾਈ ਜੀ, ਤੁਸੀਂ ਵੀ ਮੈਨੂੰ ਲੱਗਦਾ ਜੂਸ ਪੀਣ ਆਏ ਹੋ। ਕੀ ਹੋ ਸਕਦਾ? ਤੁਸੀਂ ਲਾਓ ਤਾਂ ਗੈਸ।
ਮੈਂ ਤਾਂ ਲਾ ਰਿਹਾ, ਮੇਰੇ ਦਿਮਾਗ 'ਚ ਆਉਂਦਾ ਨਹੀਂ।
ਜਦ ਮੈਨੂੰ ਲੱਗਦਾ ਫਲਾਂ ਵੱਲ ਤੱਕ ਰਹੇ ਆ, ਕਿੱਦਾਂ ਕਿਹੜਾ ਫਲ ਹੋਊਗਾ? ਹਾਂ, ਨਾਮ ਦੱਸਣਾ ਵਾ, ਫਲ ਪੈਂਦਾ ਵਾ, ਨਾਮ ਦੱਸਣਾ ਵਾ। ਕੀ ਹੋ ਗਿਆ? ਕੋਈ ਗੈਸ ਤਾਂ ਮਾਰੋ, ਕੋਈ ਨਾਮ ਕੋਈ ਦਿਮਾਗ ਚ ਆਂਦਾ।
ਇੱਕ ਜੈਫਲ ਹੁੰਦਾ, ਉਹ ਤਾਂ ਨਹੀਂ?
ਜੈਫਲ ਦਾ ਆਪਾਂ ਕੀ ਕਰਦੇ ਹਾਂ?
ਸੁਣਿਆ ਮੈਂ ਤਾਂ ਆਪ ਨਹੀਂ, ਮੈਨੂੰ ਪਤਾ ਹੈਗਾ।
ਕੋਈ ਹੋਰ?
ਹੋਰ ਨਹੀਂ ਇਸ ਦਿਮਾਗ 'ਚ।
ਬਾਈ ਜੀ, ਤੁਸੀਂ ਤਾਂ ਜੂਸ ਕੱਢਦੇ ਹੋ, ਤੁਹਾਨੂੰ ਪਤਾ? ਤੁਸੀਂ ਤਾਂ ਫਲਾਂ ਦੀ ਰੇਹੜੀ ਲਗਾਉਂਦੇ ਹੋ।
ਮੈਂ ਅੱਜ ਹੀ ਆਇਆ ਜੀ, ਮੈਨੂੰ ਨਹੀਂ ਪਤਾ ਜੀ।
ਫਿਰ ਵੀ ਗੈਸ ਮਾਰ ਕੇ ਤਾਂ ਦੇਖੋ।
ਨਹੀਂ ਮੈਡਮ, ਨੋ।
ਕੋਈ ਐਦਾਂ ਦਾ ਫਲ ਦਾ ਨਾਮ ਜਿਹੜਾ ਆਪਾਂ ਖਾ ਹੀ ਨਹੀਂ ਸਕਦੇ।
ਕੀ ਪਤਾ ਮੈਡਮ।
ਨਹੀਂ ਪਤਾ? ਕੋਈ ਗੈਸ ਵੀ ਨਹੀਂ?
ਨੋ।
ਤੁਸੀਂ ਦੱਸਣਾ ਚਾਹੋਗੇ?
ਮੈਂ ਦੀ ਦੁਕਾਨ ਕਰਦਾ ਜੀ।
ਦੁਕਾਨ ਕਰਦੇ ਹੋ? ਕਾਹਦੀ ਕਰਦੇ ਹੋ?
ਨਹੀਂ, ਮੈਨੂੰ ਗਾਉਣ ਦਾ ਸ਼ੌਂਕ ਹੈ।
ਅੱਛਾ, ਠੀਕ ਹੈ, ਪਰ ਇਹ ਵੀ ਇੱਕ ਸਵਾਲ ਆ ਜਨਰਲ ਨੌਲੇਜ ਦਾ, ਐਦਾਂ ਦਾ ਫਲ ਜਿਹੜਾ ਆਪਾਂ ਖਾ ਹੀ ਨਹੀਂ ਸਕਦੇ, ਕੀ ਹੋਏਗਾ ਭਲਾ?
ਇਹਦਾ ਜੀ ਪਤਾ ਨਹੀਂ ਹੋ ਗਿਆ ਇਹ ਬਸ ਜੀ।
ਕੋਈ ਗੈਸ ਮਾਰੋ ਫਿਰ ਵੀ।
ਨਹੀਂ, ਦੇਖ ਗੈਸ ਨਹੀਂ ਮਾਰ ਸਕਦਾ।
ਕੋਸ਼ਿਸ਼ ਤਾਂ ਕਰੋ।
ਨਹੀਂ ਨਹੀਂ।
ਨਹੀਂ?
ਚੰਗਾ ਜੀ।
ਵੀ ਇਹ ਤਾਂ ਸਵਾਲ ਦਾ ਜਵਾਬ ਨਹੀਂ ਦੇ ਪਾਏ। ਅਗਰ ਤੁਸੀਂ ਗੈਸ ਮਾਰ ਸਕਦੇ ਹੋ ਤਾਂ ਹੁਣੇ ਹੀ ਕਮੈਂਟ ਕਰਕੇ ਜਲਦੀ ਜਲਦੀ ਦੱਸ ਦਿਓ।